ਬੀਜਣਾ ਇਹ। ਇਹਦੇ ਵਿੱਚ ਮੇਥੇ, ਪਾਲਕ, ਹਾਲੋਂ, ਅਲਸੀ ਉਹ ਸਿੱਟਣੀ ਸਿੱਟਣੀ ਆ। ਨਾਲੇ ਤਾਂ ਤੱਤ ਆ ਜਾਣ। ਬਰਸੀਮ ਨਾਲੋਂ ਉਹ ਬਰਸੀਮ ਹੈ, ਉਹਦੇ ਨਾਲ ਇਹ ਕਾਮਯਾਬ ਹੈ। ਉਹ ਥੋੜਾ ਜਿਹਾ ਪੈਪ ਹੁੰਦੀ ਆ, ਉਹ ਚ ਪਾਣੀ ਜ਼ਿਆਦਾ ਹੁੰਦਾ।
ਇਹ ਪਾ ਕੇ ਪਾਉਣਾ ਕਿ
ਇਹ ਜਿਹੜੇ ਨੇ ਪੈਸੇ ਬਣਾਉਣੇ ਆ, ਭੇਡਾਂ ਸਾਰਿਆਂ ਨਾਲੋਂ ਵਧੀਆ ਬੱਕਰੀਆਂ ਨਾਲੋਂ।
ਨਹੀਂ, ਉਹੀ ਗੱਲ ਹੈ ਨਾ ਵੀ ਆਪਾਂ ਨੂੰ।
ਹਾਂ, ਭੇਡਾਂ 'ਚ ਆਮਦਨ ਜ਼ਿਆਦਾ ਦੱਸਿਆ ਬਈ ਸੂਆ ਮੈਂ।
ਨਹੀਂ,
ਦੋ ਸੂਏ ਦੇਣੀ ਦੇਣੇ ਆ ਸਾਲ 'ਚ ਤੁਹਾਨੂੰ। ਇਹ ਬੀਟਲ ਬਈ 1.5 ਸਾਲ 'ਚ ਦੋ ਦਿੰਦੀ ਆ, ਜਾਂ ਨਵੇਂ ਬੰਦੇ ਤੋਂ ਸਾਲ 'ਚ ਇੱਕ ਸੂਆ ਹੀ ਦਿੰਦੀ ਹੈ। ਕਿਸੇ ਪਾਸੇ ਪੈਸੇ ਨਹੀਂ ਬਣਦੇ, ਉਹ ਭੇਡਾਂ ਦਾ ਕੰਮ ਕਰ ਲੈ ਬਈ, ਬਾਹਲੀ ਵਧੀਆ ਗੱਲ ਹੈ। ਮੇਰੀਆਂ 10 ਭੇਡਾਂ ਫਿਰਦੀਆਂ ਬਈ ਮਾਲ 'ਚ। ਸਮਝਦੇ ਆ।
ਬਿਜ਼ਨਸ ਕੋਈ।
ਬੱਕਰੀਆਂ ਵਾਲੇ ਕੋਲੇ ਪੈਸੇ ਨਹੀਂ ਮੁੱਕਦੇ ਬਈ, ਜੇ ਸਹੀ ਤੁਸੀਂ ਉਹ ਕਰਦੇ ਆਪਣਾ ਦੀ ਕਿੱਡਾ ਮਰਜ਼ੀ ਆ, ਦੇਸੀ ਬੰਦਾ ਫੜ ਲਓ, ਜੇ ਨਾ ਉਹਦੇ ਕਾਹ ਲਾ ਕੇ ਸਾਫਤਾ ਵੀ ਇਹਦੇ ਨਾਲ ਮੋਕ ਮਾਕ ਨਹੀਂ ਲੱਗਦੀ ਤੇ ਪ੍ਰੋਟੀਨ ਇਹ ਚ ਜ਼ਿਆਦਾ ਹੁੰਦੀ ਹੈ। ਇਹ ਮੱਖਣ ਘਾਹ ਬਈ। ਇਹ ਇੱਕ ਲੂਸਣ ਹੁੰਦਾ, ਉਹ ਨੀਲਾ ਫੁੱਲ ਲੱਗਦਾ, ਬਰਸੀਮ ਵਾਂਗੂ ਹੁੰਦਾ ਲੂਸਣ, ਉਹ ਘੋੜੀਆਂ ਵਾਲੇ ਬਹੁਤ ਪਾਉਂਦੇ, ਉਹ ਵੀ ਤੁਸੀਂ ਬੀਜ ਸਕਦੇ ਹੋ। ਪਰ ਆਹ ਤੁਸੀਂ ਹਰੇ ਚਾਰੇ 'ਚ ਬੀਜਣਾ ਹੀ ਬੀਜਣਾ ਇਹ। ਇਹਦੇ ਵਿੱਚ ਮੇਥੇ, ਪਾਲਕ, ਹਾਲੋਂ, ਅਲਸੀ ਉਹ ਸਿੱਟਣੀ ਸਿੱਟਣੀ ਆ। ਨਾਲੇ ਤਾਂ ਤੱਤ ਆ ਜਾਣਗੇ ਸਾਰੇ, ਨਾਲੇ ਬਿਮਾਰ ਸ਼ਮਾਰ ਨਹੀਂ ਹੁੰਦਾ ਜਾਨਵਰ ਹਾਲੋਂ ਅਲਸੀ ਨਾਲ, ਠੀਕ ਹੈ। ਇਹ ਮੱਖਣ ਘਾਹ ਇਹ ਕੋਈ ਕਨਾਲ ਦੋ ਕਨਾਲਾਂ ਬੀਜ ਲਓਗੇ, ਇਹ ਨੀਰੇ ਦਾ ਆਪਣਾ ਅੱਧਾ ਖਰਚਾ ਆ ਜਾਊਗਾ। ਇਹ ਚ ਥੋੜਾ ਜਿਹਾ ਆਪਾਂ ਨੂੰ ਨਾਲੇ ਚੀਜ਼ ਬਦਲਮੀ ਆ ਜੂ। ਬਰਸੀਮ ਨਾਲੋਂ ਉਹ ਬਰਸੀਮ ਹੈ, ਉਹਦੇ ਨਾਲ ਇਹ ਕਾਮਯਾਬ ਹੈ। ਉਹ ਥੋੜਾ ਜਿਹਾ ਪੈਪ ਹੁੰਦੀ ਆ, ਉਹ ਚ ਪਾਣੀ ਜ਼ਿਆਦਾ ਹੁੰਦਾ।
ਇਹ ਪਾ ਕੇ ਪਾਉਣਾ ਕਿ
ਇਹਦਾ ਐਂ ਛੱਡ ਦਿਓ ਬਈ ਤਾਜ਼ਾ ਹੀ, ਇਹਦਾ ਬਾਹਲਾ ਵਧੀਆ। ਇਹ ਤਾਂ ਤੁਸੀਂ ਨਾ ਕੁਤਰਨ ਦੀ ਲੋੜ ਆ, ਉੱਡੇ ਕਿ ਨੂੰ ਵਾਢਾ ਲਾ ਲਓ ਇਹ।
ਬਈ ਆਪਣੇ 1.5 ਕਿੱਲਾ ਬੀਜਿਆ ਇਹਦੇ ਨਾਲ ਦਾ ਆਪਾਂ ਹੁਣ।
ਹਾਂਜੀ,
ਇਹ ਥੋੜਾ ਛੋਟਾ ਹੈ ਤੇ ਯਾਨੀ ਕਿ ਅਸੀਂ ਛੱਡ ਛੁੱਟ ਕੇ ਤੇ ਪੰਜ ਪਾਰਟ ਬਣਾਉਣੀ ਸੋਚੀ ਸੀਗੀ, ਪਾਰਟ ਬਣਾ ਛੱਡ ਦਿਆ ਕਰਾਂਗੇ।
ਉਹ ਤਾਂ ਬਈ 10 ਦਿਨਾਂ 'ਚ ਗੰਦ ਮਾਰ ਦੇਣੀਆਂ।
ਉਹ ਨਹੀਂ ਵੱਢ ਕੇ ਪਾਉਣਾ।
ਵੱਢ ਕੇ ਇਹਨੂੰ ਸਾਫ਼ ਤੇ ਹੀ ਸਿੱਟਿਆ ਕਰਾਂਗੇ ਅਸੀਂ ਤਾਂ ਇੱਥੇ। ਇਹ ਮੱਖਣ ਘਾਹ ਇਹ ਵਧੀਆ, ਇਹ ਮੋਕ ਮਾਕ ਨਹੀਂ ਲੱਗਦੀ। ਜੇ ਆਪਾਂ ਜ਼ਮੀਨ ਤੇ ਉਹ ਪਾ ਦਿੰਨੇ ਆ, ਉਹਦੇ ਨਾਲ ਮੋਕ ਲੱਗਦੀ ਹੈ ਪਾਣੀ।
24 ਘੰਟੇ ਪਹਿਲਾਂ, 24 ਘੰਟੇ ਪਹਿਲਾਂ ਕੱਟ ਲਿਆ ਕਰੀਏ।
ਹਾਂ,
ਇੱਕ ਆਪਾਂ ਬੱਕਰੀਆਂ ਦੀ ਡਿਸਕਸ ਕਰੀ ਜਾਂਦੇ ਹਾਂ, ਭੇਡਾਂ ਵਾਲਾ ਕੀ ਸਿਸਟਮ ਹੈ? ਭੇਡਾਂ ਵੀ ਸੇਮ ਪ੍ਰੋਸੀਜਰ ਹੁੰਦਾ ਹੈ ਜਾਂ ਉਹ 'ਚ ਕੁਛ ਚੇਂਜ ਹੁੰਦਾ ਹੈਗਾ?
ਜਿਹੜੇ ਨੇ ਬਾਈ ਮੈਂ ਤੁਹਾਨੂੰ ਤੜਕੇ ਵੀ ਦੱਸਿਆ ਸੀ ਬਾਈ, ਗੱਲ ਸੁਣੋ ਇੱਧਰ ਧਿਆਨ ਦੇ ਲਓ ਮਾੜਾ ਕੁ। ਜਿਹੜੇ ਨੇ ਪੈਸੇ ਬਣਾਉਣੇ ਆ, ਭੇਡਾਂ ਸਾਰਿਆਂ ਨਾਲੋਂ ਵਧੀਆ ਬੱਕਰੀਆਂ ਨਾਲੋਂ।
ਨਹੀਂ, ਉਹੀ ਗੱਲ ਹੈ ਨਾ ਵੀ ਆਪਾਂ ਨੂੰ।
ਹਾਂ, ਭੇਡਾਂ 'ਚ ਆਮਦਨ ਜ਼ਿਆਦਾ ਦੱਸਿਆ ਬਈ ਸੂਆ ਮੈਂ।
ਨਹੀਂ, ਆਪਾਂ ਖਾਣ ਪੀਣ ਬਾਰੇ ਪੁੱਛ।
ਖਾਣ ਪੀਣ ਇਹੀ ਹੈ, ਭੇਡ ਨੀਵੀਂ ਨਹੀਂ ਜਾਗਦੀ। ਜੇ ਦੋ ਭੇਡਾਂ ਬੱਕਰੀਆਂ ਨੇ ਜਿਹੜਾ ਕੋਈ ਛੱਡਤਾ, ਭੇਡ ਨੇ ਉਹ ਰਗੜ ਦੇਣਾ। ਤੇ ਭੇਡਾਂ ਜ਼ਰੂਰ ਰੱਖਣੀਆਂ ਇੱਕ ਦੋ ਵਿੱਚ, ਚੰਗੀਆਂ ਲਿਆ ਕੇ ਰੱਖ ਲਓ। ਜਮਨਾ ਪੂਰੀ ਆਉਂਦੀਆਂ ਲੰਮੀ ਪੂਛ ਵਾਲੀਆਂ, ਉਹ 20-25 ਹਜ਼ਾਰ ਦੀ ਭੇਡ ਵਧੀਆ ਮਿਲ ਜਾਂਦੀ ਹੈ। ਤੇ ਜਮਾਂ ਗਰੀਬੀ ਚੱਕਣੀ ਹੈ, ਭੇਡਾਂ ਲੈ ਲਓ 20-25, ਤੇ ਸਾਲ ਬਾਅਦ ਨਾ ਤੁਹਾਡੇ ਪਿੰਡ 'ਚ ਕਿਸੇ ਨੇ ਮੁਲਾਜ਼ਮ ਨੇ, ਨਾ ਕਿਸੇ ਨੇ ਖੇਤਾਂ ਵਾਲੇ ਨੇ ਤੁਹਾਡੀ ਬਾਂਹ ਨਹੀਂ ਫੜਨੀ।
ਅੱਗੇ ਹਰੇਕ ਕੋਲੇ ਮਾਲ ਜਿਹੜੇ ਕੋਲੇ ਹੁੰਦਾ ਸੀ ਪਿੰਡਾਂ 'ਚ ਭੇਡਾਂ ਹੀ ਹੁੰਦੀਆਂ ਸੀ ਜ਼ਿਆਦਾ ਆਹ ਏਰੀਏ ਦੇ ਵਿੱਚ, ਤੇ ਉਹ ਲੋਕਾਂ ਨੇ ਜ਼ਮੀਨਾਂ ਬਣਾਈਆਂ, ਵੇਚੀਆਂ ਨਹੀਂ। ਜਿਹੜਾ 5 ਮਹੀਨਿਆਂ ਦਾ ਬੱਕਰੇ ਨੇ ਗਰੋਥ ਕਰਨੀ ਹੈ ਤੇ ਭੇਡ ਦੇ ਲੇਲੇ ਨੇ ਕਰਨੀ ਹੈ, ਉਹ ਦਿਨ ਰਾਤ ਦਾ ਫਰਕ ਹੈ। ਤੇ ਇੱਕ ਭੇਡ ਨੇ 2 ਸੂਏ ਦੇਣੀ ਦੇਣੇ ਆ ਸਾਲ 'ਚ ਤੁਹਾਨੂੰ। ਇਹ ਬੀਟਲ ਬਾਈ 1.5 ਸਾਲ 'ਚ 2 ਦਿੰਦੀ ਹੈ ਜਾਂ ਨਵੇਂ ਬੰਦੇ ਤੋਂ ਸਾਲ 'ਚ ਇੱਕ ਸੂਆ ਹੀ ਦਿੰਦੀ ਹੈ।
ਰੱਖਣੀਆਂ ਅੱਡੋ ਅੱਡ ਹੀ ਹੈ ਜੀ ਇਹ ਘਰੇ?
ਨਾ ਭਲਾ ਇਕੱਠੀਆਂ ਛੱਡ ਦਿਓ, ਕੋਈ ਚੱਕਰ ਨਹੀਂ।
ਜਿਵੇਂ ਬਾੜੀਆਂ ਆਪਾਂ ਬਣਾਈਆਂ ਅੱਡੋ ਅੱਡ।
ਉਹਦੇ ਵਾਸਤੇ ਬਈ ਭੇਡਾਂ ਵਾਸਤੇ ਕੋਈ ਐਡਾ ਖਾਸ ਕੰਮ ਨਹੀਂਗਾ, ਠੀਕ ਹੈ। ਜੇ ਵੱਡੇ ਲੈਵਲ ਤੇ ਕਰਨਾ ਤੁਸੀਂ, ਉਹ ਬਾਹਰ ਬੰਦਾ ਭਾਲਣਾ ਪਊਗਾ, ਚਰਾਂਦ ਕਰਨੀ ਪਊਗੀ ਤੁਹਾਨੂੰ ਬਾਹਰ।
ਨਹੀਂ, ਇੱਕ ਦੋ ਤਾਂ
ਉਹਨੂੰ ਨਾ ਬਾਈ ਜੰਗਲਾਤ ਵਾਲੇ ਲੜਨ।
ਤੋਰਨੀ ਜ਼ਰੂਰੀ ਹੈ ਉਹ।
ਹਾਂ, ਦੀਪ ਸਿੱਧੂ ਨੇ ਆਖੇ ਨਾ ਭੇਡਾਂ ਵੱਢੀਆਂ ਮੁੰਨੀਆਂ ਜਾ ਸਕਦੀਆਂ, ਉਹ ਚੀਜ਼ ਆ। ਭੇਡ ਨੂੰ ਕੁਛ ਨਹੀਂ ਕਹਿੰਦੇ ਜੰਗਲਾਤ ਵਾਲੇ, ਕਿਉਂਕਿ ਜਿਹੜੀ ਬੱਕਰੀ ਆ, ਬੱਕਰੀ ਨੇ ਲਾ ਕੇ ਤਾਂ ਤੋਂ ਟੂਸਾ ਲਾ ਲੈਣਾ, ਦਰਖਤ ਲੱਗ ਗਿਆ ਟਾਹਲੀਆਂ, ਉਹ ਬਣਾ ਦੀ ਬਦਾਮਾਂ ਦਾ ਦਰਖਤ ਆ ਕੋਈ ਕਾਹੇ ਦਾ, ਭੇਡ ਨੇ ਕੋਲ ਦੀ ਲੰਘ ਜਾਣਾ, ਉਹਨੇ ਆ ਖੱਬਲ ਖੁੱਬਲ ਤੇ ਆਹ ਕੰਮ ਵਲੇਟੀ ਤੁਰੀ ਆਉਣਾ ਥੱਲਿਓਂ। ਰੂੜੀਆਂ ਤੇ ਵੀ ਪਲ ਜਾਂਦੀ ਆ ਭੇਡ ਆ ਜਿਹੜੀ। ਬੱਕਰੀ ਚਾਹੀਦੀ, ਬੱਕਰੀ ਦੇ ਬਾਹਲੇ ਨਖਰੇ ਆ ਬੱਕਰੀ ਦੇ ਤਾਂ, ਤੇ ਭੇਡ ਵਜਨ ਬਾਹਲਾ ਕਰਦੀ ਆ। ਨਾ ਕੋਈ ਉਹ ਚ ਨਸਲ ਆ, ਨਾ ਕੋਈ ਕੱਦ ਵੱਡਾ। ਤੇ ਜੰਮੂ ਕਸ਼ਮੀਰ ਜਾਣਾ, ਉੱਥੇ ਐਂਡ ਉਹਦਾ ਹੀ ਆ, ਉੱਥੇ ਬਰੀਡ ਬਣਨੀ ਆ ਉਹਦੀ ਪਤੀਲੇ 'ਚ। ਤੇ ਪੈਸੇ ਬਹੁਤ ਦੇ ਕੇ ਜਾਂਦੀਆਂ ਬਈ ਭੇਡਾਂ। ਜਿਹੜਾ ਜਮਾਂ ਮਜਬੂਰੀ ਵਾਸਤੇ ਬਈ ਕਿਸੇ ਪਾਸੇ ਪੈਸੇ ਨਹੀਂ ਬਣਦੇ, ਉਹ ਭੇਡਾਂ ਦਾ ਕੰਮ ਕਰ ਲੈ ਬਈ, ਬਾਹਲੀ ਵਧੀਆ ਗੱਲ ਹੈ। ਮੇਰੀਆਂ 10 ਭੇਡਾਂ ਫਿਰਦੀਆਂ ਬਈ ਮਾਲ 'ਚ। ਇਹ 'ਚ ਬਹੁਤ ਨਸਲਾਂ ਭੇਡਾਂ ਤੇ। ਬਾਹਰਲੇ ਦੇਸ਼ਾਂ 'ਚ ਬੱਕਰੀਆਂ ਦੇ ਫਾਰਮ ਨਹੀਂ, ਭੇਡਾਂ ਦੇ ਫਾਰਮ ਹੀ ਆ, ਸੀਪ ਫਾਰਮ ਹੀ ਆ। ਆਪਣੇ ਪੰਜਾਬੀ ਬਹੁਤ ਉੱਨ ਲਾਉਂਦੇ ਇੱਧਰੋਂ ਜਾ ਕੇ ਉੱਧਰ, ਦਿਹਾੜੀ ਕਰਦੇ ਉੱਧਰ ਜਾ ਕੇ।
ਉਹਨਾਂ ਦਾ ਰੇਟ
ਇੱਥੇ ਭੇਡਾਂ ਰੱਖ ਲਈਏ, ਇੱਥੇ ਰਿਸ਼ਤਾ ਨਹੀਂ ਹੋਣਾ ਮੈਨੂੰ ਪਤਾ। ਉਹ ਵਿਆਹ ਵਾਲਾ ਬੰਦਾ ਹੀ ਰੱਖੇ ਭੇਡਾਂ। ਹਜੇ ਬੱਕਰੀਆਂ ਇਹ ਤਾਂ ਅਸੀਂ ਮਾੜਾ ਮੋਟਾ ਸਾਨੂੰ ਹਾਂ ਹਾਂ, ਇਹ ਉਦੋਂ ਚੱਲ ਆਸੇ ਪਾਸੇ ਹੋ ਜਾਂਦੀਆਂ।
ਜਵਾਕ ਵੀ ਤਾਂ ਵਿਆਹੁਣੇ ਆ, ਤੂੰ ਇੱਕ ਪਾਸੇ ਵੇਖੇ ਤਾਂ ਗਾਂਹ 10 ਵਿਆਹੁਣੇ ਤੇ 10 ਵਜੇ ਲੱਗ
ਇਹ ਅਸੀਂ ਹੁਣ ਸੋਨੂੰ ਜ਼ਿਮੀਂਦਾਰਾਂ ਨੂੰ ਬੱਕਰੀਆਂ ਰੱਖਣ ਲਾਤਾ, ਇਹ ਸਾਡਾ ਬਈ ਦਿਨ ਰਾਤ ਦੀ ਮਿਹਨਤ ਹੈ ਚੈਨਲ ਵਾਲਿਆਂ ਦੀ, ਫਾਰਮ ਵਾਲਿਆਂ ਦੀ, ਠੀਕ ਹੈ।
ਇਹ ਗਾਂਹ ਜਵਾਕ ਵਿਆਹੁਣੇ ਫਿਰ ਉੱਧਰ।
ਮੈਂ ਜਾਣ ਜਾਣ ਕੇ ਬੱਕਰੀਆਂ ਲੈ ਕੇ ਆਉਂਦੇ ਵੀ ਮੁਲਾਜ਼ਮ ਬੰਦਾ ਬੱਕਰੀਆਂ ਰੱਖੀ ਬੈਠਾ। ਮੈਥੋਂ ਬਹੁਤ ਬੰਦੇ ਵੇਖ ਕੇ ਲੱਗੇ ਆ ਵੀ ਬੱਕਰੀਆਂ ਰੱਖੀ ਯਾਰ ਇਹਨੂੰ ਕੀ ਆਪਾਂ ਹਨਾ। ਸਾਡਾ ਬਹੁਤ ਜ਼ੋਰ ਲੱਗਿਆ ਇਹ ਬੱਕਰੀਆਂ 'ਚ ਵੀ, ਅਸੀਂ ਮਸਾਂ ਕ੍ਰਾਂਤੀ ਲਿਆਂਦੀ ਆ ਬਈ। ਤੇ ਅੱਜ ਵੀ ਬੱਕਰੀਆਂ ਨੂੰ ਲੋਕ ਮਾੜਾ ਸਮਝਦੇ ਆ।
ਬਿਜ਼ਨਸ ਕੋਈ
ਬੱਕਰੀਆਂ ਵਾਲੇ ਕੋਲੇ ਪੈਸੇ ਨਹੀਂ ਮੁੱਕਦੇ ਬਈ, ਜੇ ਸਹੀ ਤੁਸੀਂ ਉਹ ਕਰਦੇ ਆਪਣਾ ਦੀ ਕਿੱਡਾ ਮਰਜ਼ੀ ਆ ਦੇਸੀ ਬੰਦਾ ਫੜ ਲਓ, ਜੇ ਨਾ ਉਹਦੇ ਕਰਜ਼ਾ ਹੋਣਾ ਪਿੰਡ 'ਚ ਤੇ ਸਿਹਤ ਪੱਖੋਂ ਵਧੀਆ ਹੋਊਗਾ। ਦੂਜਿਆਂ ਦੇ ਜਿਹੜੇ 50-60 ਦੇ ਹੋ ਗਏ, ਅੱਧਿਆਂ ਦੇ ਸਟੰਟ ਪਏ ਆ, ਤੇ ਦੂਜਿਆਂ ਦੇ ਆਪਣੇ ਜਿਹੜੇ 30-35 ਦੇ ਆ, ਆਪਣੇ 5-6 ਸਾਲਾਂ ਦੇ ਸਟੰਟ ਪੈਣਗੇ ਸਾਰਿਆਂ ਦੇ। ਕੋਈ ਤੋਰਾ ਫੇਰਾ ਨਹੀਂ, ਕੋਈ ਖੁਰਾਕ ਹੈ ਨੀ ਗੀ। ਤੇ ਬੱਕਰੀਆਂ ਵਾਲੇ ਪੂਰੇ ਐ ਫੁਰਤੀ ਨਾਲ ਜਾਂਦੇ ਹੁੰਦੇ ਆ।
ਬੱਕਰੀ ਦਾ ਦੁੱਧ,
ਜਿਹੜੇ ਬੱਕਰੀਆਂ ਵਾਲਿਆਂ ਦੀ ਚਾਹ ਪੀ ਲਈ, ਉਹ ਘਰੇ ਜਾ ਕੇ ਨਹੀਂ ਬਈ ਚਾਹ ਪੀਂਦਾ।
ਅੱਜ ਆਪਾਂ ਨੂੰ ਨੀ ਤੁਸੀਂ ਪਿਆਈ ਬੱਕਰੀਆਂ ਦਾ ਦੁੱਧ।
ਬੱਕਰੀਆਂ ਹੁਣ ਦੁੱਧ ਹੀ ਉਹ ਆ। ਬੱਕਰੀਆਂ ਮੈਂ ਥੋੜੀਆਂ ਮੇਰੇ ਕੋਲ ਵੇਚਤੀਆਂ, ਮੈਂ ਘਰ ਪਾਉਣਾ ਸੀ।
ਗੱਲ ਬਣੀ ਨਹੀਂ ਅੱਜ।